Punjab ਦੇ ਵਿੱਚ ਝੋਨੇ ਦੀ ਇਸ ਵਾਰ ਬੰਪਰ ਫਸਲ ਪੈਦਾ ਹੋਈ ਜਾਂ ਫਿਰ ਬਾਹਰੋਂ ਆ ਕੇ ਪੰਜਾਬ 'ਚ ਝੋਨਾ ਵਿਕਿਆ, ਕਿਉਂਕਿ ਸੂਬੇ 'ਚ ਝੋਨੇ ਦਾ ਰਿਕਾਰਡ ਉਤਪਾਦਨ ਵਧਿਆ ਹੈ। ਇਹਨਾਂ ਦੋ ਸਵਾਲਾਂ ਉੱਤੇ ਸਰਕਾਰੀ ਅੰਕੜਿਆਂ ਦੇ ਨਾਲ ਸਰਕਾਰ ਦੇ ਦਾਅਵੇ ਨੂੰ ਸਮਝਦੇ ਹਾਂ, ਕਿਉਂਕਿ ਸਰਕਾਰ ਦਾ ਦਾਅਵਾ ਹੈ ਕਿ ਪੰਜਾਬ 'ਚ ਝੋਨੇ ਦਾ ਝਾੜ ਵਧਿਆ ਹੈ ਅਤੇ ਬਾਹਰੋਂ ਆ ਕੇ ਪੰਜਾਬ 'ਚ ਝੋਨਾ ਨਹੀਂ ਵਿਕਿਆ। ਪੰਜਾਬ ਵਿੱਚ ਝੋਨਾ ਘੱਟ ਜ਼ਮੀਨ ਉੱਤੇ ਲਾਇਆ ਗਿਆ, ਪਰ ਫਿਰ ਵੀ ਉਤਪਾਦਨ 'ਚ ਜ਼ਬਰਦਸਤ ਵਾਧਾ ਹੋਇਆ। ਇਸ ਸਾਲ ਕਿਸਾਨਾਂ ਨੇ ਤਕਰੀਬਨ 2 ਲੱਖ ਹੈਕਟੇਅਰ ਘੱਟ ਜ਼ਮੀਨ ਉੱਤੇ ਝੋਨਾ ਲਾਇਆ ਅਤੇ ਫਸਲ ਦਾ ਉਤਪਾਦਨ ਪਿਛਲੇ ਸਾਲ ਦੇ ਮੁਕਾਬਲੇ 26% ਵੱਧ ਹੋਇਆ। ਪੰਜਾਬ ਸਰਕਾਰ ਦੇ ਅੰਕੜਿਆਂ ਮੁਤਾਬਕ ਮੌਜੂਦਾ ਸਾਲ 16 ਨਵੰਬਰ ਤੱਕ 208.22 ਲੱਖ ਮੈਟ੍ਰਿਕ ਟਨ ਝੋਨਾ ਮੰਡੀਆਂ 'ਚ ਪਹੁੰਚਿਆ। ਮੌਜੂਦਾ ਸਾਲ 16 ਨਵੰਬਰ ਤੱਕ 207 ਲੱਖ ਮੈਟ੍ਰਿਕ ਟਨ ਝੋਨੇ ਦੀ ਖਰੀਦ ਹੋਈ। ਪਿਛਲੇ ਸਾਲ 16 ਨਵੰਬਰ ਤੱਕ 169.99 ਲੱਖ ਮੈਟ੍ਰਿਕ ਟਨ ਝੋਨਾ ਮੰਡੀਆਂ 'ਚ ਪਹੁੰਚਿਆ ਸੀ। ਪਿਛਲੇ ਸਾਲ 16 ਨਵੰਬਰ ਤੱਕ 169.85 ਲੱਖ ਮੈਟ੍ਰਿਕ ਟਨ ਝੋਨੇ ਦੀ ਖਰੀਦ ਹੋਈ ਸੀ। ਸਾਲ 2019 'ਚ 22.91 ਲੱਖ ਹੈਕਟੇਅਰ ਜ਼ਮੀਨ ਤੇ ਝੋਨਾ ਲਾਇਆ ਗਿਆ ਸੀ। ਸਾਲ 2020 'ਚ 20.86 ਲੱਖ ਹੈਕਟੇਅਰ ਜ਼ਮੀਨ ਤੇ ਝੋਨਾ ਲਾਇਆ ਗਿਆ। ਯਾਨੀ ਕਿ ਇਸ ਸਾਲ ਪੰਜਾਬ 'ਚ 2 ਲੱਖ ਹੈਕਟੇਅਰ ਘੱਟ ਜ਼ਮੀਨ ਤੇ ਝੋਨਾ ਲਾਇਆ ਗਿਆ, ਪਰ ਫਿਰ ਵੀ ਉਤਪਾਦਨ ਰਿਕਾਰਡ ਤੋੜ ਗਿਆ।
ਔਰ ਇੰਨੀ ਫਸਲ ਆਈ ਹੈ ਜਿਹਦਾ ਕੋਈ ਅੰਦਾਜ਼ਾ ਨਹੀਂ। ਹੁਣ ਤੱਕ 200 ਲੱਖ ਮੈਟ੍ਰਿਕ ਟਨ ਜਿਹੜੀ ਹੈ ਪੰਜਾਬ 'ਚ ਝੋਨਾ ਆ ਚੁੱਕਿਆ ਹੈ। ਪਿਛਲੇ ਸਾਲ 163 ਲੱਖ ਮੈਟ੍ਰਿਕ ਟਨ ਸੀਗਾ, ਤੋਂ ਥੋੜਾ ਜਿਹਾ ਜ਼ਿਆਦਾ।
ਤੇ 26% ਇਨਕਰੀਜ਼ ਹੈ ਝਾੜ 'ਚ। ਮੈਂ ਤੁਹਾਨੂੰ ਦੱਸਦਾ, ਮੇਰੀ ਆੜ੍ਹਤ ਤੇ ਅਸੀਂ ਜਿਹੜੇ ਮੇਰੇ ਸ਼ੈਲਰ ਹੈ, ਮੈਂ ਇੱਕ ਪਾਰਟੀ ਦਾ ਕੰਮ ਰੋਕਤਾ ਵੀ ਅਸੀਂ ਮਾਲ ਬਾਹਲਾ ਨਹੀਂ ਲਾਣਾ, ਸਾਨੂੰ ਸਿਰਫ ਤਿੰਨ ਆੜ੍ਹਤੀਆਂ ਦਾ ਮਾਲ ਹੀ ਚਾਹੀਦਾ। ਪਹਿਲਾਂ ਚਾਰਾਂ ਦਾ ਲੱਗਦਾ ਸੀ, ਅਸੀਂ ਇੱਕ ਦਾ ਰੋਕ ਕੇ ਵੀ ਫਿਰ ਸਾਡਾ ਉਸ ਨਾਲੋਂ ਵੱਧ ਗਿਆ ਤਿੰਨਾਂ ਨਾਲ। ਇਹ ਝਾੜ ਦੀ ਗੱਲ ਕਰ ਰਿਹਾ, ਮਤਲਬ 26% ਇਨਕਰੀਜ਼ ਹੈ ਝਾੜ ਦੀ। ਇਹਦੀ ਜਿੱਥੇ ਤੱਕ ਬਿਜਾਈ ਦਾ ਸਵਾਲ ਆ, ਉਹਦਾ ਕੋਈ ਬਹੁਤਾ ਫਰਕ ਨਹੀਂ ਹੈ।
ਪਰ ਇਹ ਰਿਕਾਰਡ ਵਾਧਾ ਸ਼ੱਕ ਪੈਦਾ ਕਰ ਰਿਹਾ ਹੈ ਕਿ ਬਾਹਰਲੇ ਰਾਜਾਂ ਤੋਂ ਝੋਨਾ ਪੰਜਾਬ ਆ ਕੇ ਵਿਕਿਆ ਹੈ। ਦੂਜੇ ਰਾਜਾਂ ਤੋਂ ਕਰੀਬ 800 ਹਜ਼ਾਰ ਰੁਪਏ ਪ੍ਰਤੀ ਕੁਇੰਟਲ ਝੋਨਾ ਖਰੀਦ ਕੇ 1888 ਰੁਪਏ ਪ੍ਰਤੀ ਕੁਇੰਟਲ ਝੋਨਾ ਪੰਜਾਬ ਦੀਆਂ ਮੰਡੀਆਂ 'ਚ ਵੇਚਿਆ ਗਿਆ। ਪਰ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਲਾਲ ਸਿੰਘ ਦਾ ਦਾਅਵਾ ਹੈ ਕਿ ਇਸ ਵਾਰ ਤਾਂ ਕਿਸਾਨਾਂ ਨੇ ਬਾਹਰਲਾ ਝੋਨਾ ਪੰਜਾਬ ਆਉਣ ਹੀ ਨਹੀਂ ਦਿੱਤਾ ਅਤੇ ਪੰਜਾਬ ਦਾ ਝੋਨਾ ਵੀ ਹਰਿਆਣਾ ਜਾ ਕੇ ਨਹੀਂ ਵਿਕਿਆ।
ਔਰ ਜਿੱਥੇ ਤੱਕ ਇਹ ਇਲਜ਼ਾਮ ਹੈ ਕਿ ਬਾਹਰੋਂ ਆਉਂਦਾ, ਇਹ ਤਾਂ ਪਹਿਲਾਂ ਤਾਂ ਆਉਂਦਾ ਹੁੰਦਾ ਸੀ ਥੋੜ੍ਹਾ ਬਹੁਤਾ। ਇਸ ਵਾਰ ਤਾਂ ਕਿਸਾਨਾਂ ਨੇ ਨਹੀਂ ਆਉਣ ਦਿਆ। ਤੁਹਾਡੇ ਸਾਹਮਣੇ ਸਾਰੇ ਬੈਰੀਅਰ ਤਾਂ ਕਿਸਾਨ ਲੱਗੇ ਹੋਏ ਸੀ, ਟੱਪਣ ਨਹੀਂ ਦੇ, ਟਰੱਕਾਂ ਦੇ ਟਰੱਕ ਰੋਕ ਲਏ। ਇਹੋ ਜਿਹੀ ਕੋਈ ਗੱਲ ਨਹੀਂ। ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਕਿ ਪਹਿਲਾਂ ਹਰਿਆਣੇ 'ਚ ਜਾਂਦਾ ਸੀ ਸਾਡਾ ਮਾਲ, ਜਿੰਨਾ ਬਾਰਡਰ ਏਰੀਆ ਉੱਥੇ ਦੇ ਵਪਾਰੀ ਪਤਾ ਨਹੀਂ ਉਹਨਾਂ ਨੂੰ ਕੀ ਉਹਨਾਂ ਦੇ ਵਿੱਚ ਹੈ, ਉਹ ਪ੍ਰਾਈਵੇਟ ਖਰੀਦ ਉੱਥੇ ਕਾਫੀ ਹੈ, ਵਪਾਰੀ ਚੰਗੇ ਪੈਸੇ ਵਾਲੇ ਹੈ। ਸਾਡਾ ਪਟਿਆਲਾ ਡਿਸਟ੍ਰਿਕਟ, ਲੁਧਿਆਣੇ ਡਿਸਟ੍ਰਿਕਟ ਤੱਕ ਦੇ ਲੋਕ ਜਿਹੜੇ ਆ ਹਰਿਆਣੇ 'ਚ ਬਹੁਤ ਜਾਂਦੇ ਸੀ, ਕਿਉਂਕਿ ਇਸ ਵਾਰ ਉਹ ਜਾ ਨਹੀਂ ਸਕੇ, ਉਹ ਰੁਕ ਗਏ। ਜਿਹੜੇ ਬਾਹਰੋਂ ਆਉਣ ਦੀ ਗੱਲ ਤਾਂ ਛੱਡੋ, ਜਿਹੜਾ ਨਾ ਬਾਹਰੋਂ ਆ ਸਕਿਆ ਨਾ ਬਾਹਰ ਅੰਦਰੋਂ ਜਾ ਸਕਿਆ, ਉਹਦਾ ਵੀ ਫਰਕ ਪਿਆ। ਇਸ ਵਾਰ ਹਰਿਆਣੇ 'ਚ ਪੰਜਾਬ ਦਾ ਮਾਲ ਨਹੀਂ ਗਿਆ ਤੇ ਬਾਹਰਲਾ ਮਾਲ ਥੋੜ੍ਹਾ ਬਹੁਤਾ ਕਿਤੇ ਆਇਆ ਹੋਵੇਗਾ, ਮੈਨੂੰ ਨਹੀਂ ਪਤਾ, ਪਰ ਤੁਹਾਡੇ ਸਾਹਮਣੇ ਚਰਚਾ ਰਹੀ ਹੈ, ਸਾਰੇ ਰਸਤੇ ਰੋਕੇ ਹੋਏ ਸੀ ਕਿਸਾਨਾਂ ਨੇ, ਸਾਰੇ ਟਰੱਕਾਂ ਦੇ ਟਰੱਕ ਰੋਕੇ। ਇਹੋ ਜਿਹੀ ਗੱਲ ਕਹਿ ਹੈ ਨਹੀਂ।
ਲਾਲ ਸਿੰਘ ਦਾਅਵਾ ਕਰ ਰਹੇ ਨੇ ਕਿ ਝੋਨੇ ਦੇ ਝਾੜ 'ਚ ਇਸ ਵਾਰ 26% ਦਾ ਵਾਧਾ ਹੋਇਆ ਹੈ, ਜੋ ਇੱਕ ਵੱਡਾ ਕਾਰਨ ਹੈ ਕਿ ਇੰਨੀ ਭਾਰੀ ਮਾਤਰਾ 'ਚ ਫਸਲ ਮੰਡੀਆਂ 'ਚ ਪਹੁੰਚੀ।
ਹੈ ਨਹੀਂ। ਅਸਲੀਅਤ ਇਹ ਹੈ ਕਿ ਇਸ ਵਾਰ ਕਿਸਾਨ ਦੇ ਪੱਲੇ ਬਹੁਤ ਕੁਛ ਪਿਆ, ਝਾੜ ਬਹੁਤ ਹੋਇਆ, ਬੜੀ ਇਨਕਰੀਜ਼ ਹੋਈ ਹੈ, ਕੁਆਲਿਟੀ ਵੀ ਵਧੀਆ। ਪਿਛਲੇ ਸਾਲ 20 ਸਾਲ ਚ ਵੀ ਨਹੀਂ ਹੋਇਆ ਜਿੰਨਾ ਇਸ ਵਾਰ ਹੋਇਆ। ਇਹ ਬਖਸ਼ਿਸ਼ ਪਰਮਾਤਮਾ ਦੀ ਹੈ। ਜਿਹੜੇ ਮੇਰੇ ਖੇਤ ਹੈ ਉਹਨਾਂ ਚੋਂ ਇੰਨੀ ਵਧੀਆ ਝਾੜ ਹੋਇਆ, ਇਕੱਲੇ ਮੇਰੇ ਨਹੀਂ, ਸਾਰੇ ਪੰਜਾਬ 'ਚ ਹੀ ਹੋਇਆ। ਔਰ ਇਹਦਾ ਕਾਰਨ ਇਹ ਹੈ ਵੀ ਇਹ ਮੌਸਮ ਇਸ ਸਾਲ ਇੰਨਾ ਵਧੀਆ ਰਿਹਾ, ਕੋਈ ਬਾਰਿਸ਼ ਨਹੀਂ ਪਈ, ਕੋਈ ਬਿਮਾਰੀ ਨਹੀਂ ਲੱਗੀ ਔਰ ਇੰਨਾ ਝਾੜ ਇਕੱਲੇ ਮੇਰੇ ਨਹੀਂ, ਸਾਰੇ ਪੰਜਾਬ ਦੇ, ਮੈਂ ਬਹੁਤ ਜਗ੍ਹਾ ਪਤਾ ਕਰਿਆ, ਸਭ ਕੋਲ ਵਧਿਆ।
ਹਾਲਾਂਕਿ ਬਾਸਮਤੀ ਦੀ ਬਿਜਾਈ ਵਾਲੇ ਖੇਤਰ 'ਚ ਇਸ ਵਾਰ ਮਾਮੂਲੀ ਵਾਧਾ ਹੋਇਆ ਹੈ।
ਸਾਲ 2019 ਚ 6.29 ਲੱਖ ਹੈਕਟੇਅਰ ਜ਼ਮੀਨ ਤੇ ਬਾਸਮਤੀ ਝੋਨਾ ਲਾਇਆ ਗਿਆ। ਸਾਲ 2020 ਚ 6.50 ਲੱਖ ਹੈਕਟੇਅਰ ਜ਼ਮੀਨ ਤੇ ਬਾਸਮਤੀ ਝੋਨਾ ਲਾਇਆ ਗਿਆ। ਇਹਨਾਂ ਅੰਕੜਿਆਂ 'ਚ ਸਰਕਾਰ ਖਰੀਦ ਕੇਂਦਰ ਵੀ ਬੰਦ ਕਰ ਚੁੱਕੀ ਹੈ। ਇਲਜ਼ਾਮ ਹੈ ਕਿ ਖਰੀਦ ਦਾ ਕੋਟਾ ਪੂਰਾ ਹੋਣ ਬਾਅਦ ਸਰਕਾਰ ਖਰੀਦ ਕੇਂਦਰ ਬੰਦ ਕਰ ਰਹੀ ਹੈ। ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਲਾਲ ਸਿੰਘ ਨੇ ਇਹਨਾਂ ਇਲਜ਼ਾਮਾਂ ਦਾ ਵੀ ਜਵਾਬ ਦਿੱਤਾ ਹੈ।
ਇਹ ਕੋਈ ਪਹਿਲੀ ਵਾਰ ਨਹੀਂ ਹੈ, ਇਹ ਬੜੀ ਗਲਤਫਹਿਮੀ ਹੈ। ਹਮੇਸ਼ਾ ਹੀ ਡੇਢ ਮਹੀਨੇ ਬਾਅਦ, 15 ਨਵੰਬਰ ਤੋਂ ਬਾਅਦ ਸਾਰੇ ਜਿਹੜੇ ਖਰੀਦ ਕੇਂਦਰ ਹੈ ਹਮੇਸ਼ਾ ਹੀ ਰੂਟੀਨ 'ਚ ਬੰਦ ਹੁੰਦੇ ਆ। ਇਹ ਜਿਹੜੇ ਖਰੀਦ ਕੇਂਦਰ ਸਾਡੇ 1430 ਪਹਿਲਾਂ ਪਰਮਾਨੈਂਟ ਹੈ, ਜਿਹੜੇ ਸੀਜ਼ਨਲ ਚੱਲਦੇ ਆ, ਡੇਢ ਮਹੀਨਾ ਚੱਲਦੇ ਆ ਸਾਲ, ਡੇਢ ਮਹੀਨਾ ਹਾੜੀ, ਡੇਢ ਮਹੀਨਾ ਸਾਉਣੀ, ਤੇ ਇਹ ਸਾਰਾ ਸਾਲ ਨਹੀਂ ਚੱਲਦੇ। ਤੇ ਇਸ ਤੋਂ ਇਲਾਵਾ ਇਸ ਵਾਰ ਕੁਛ ਖਰੀਦ ਕੇਂਦਰ ਵਾਧੂ ਵੀ ਬਣਾਏ ਸੀ ਇਹਨਾਂ ਤੋਂ ਇਲਾਵਾ, ਤਾਂ ਕਿ ਜਿਹੜੀ ਬਿਮਾਰੀ ਚੱਲ ਰਹੀ ਹੈ ਨਾ ਕੋਵਿਡ, ਇਸ ਤੋਂ ਬਚਾਅ ਹੋ ਸਕੇ। 4000 ਤੋਂ ਵੱਧ ਬਣਾਏ ਸੀ ਟੈਂਪਰੇਰੀ। ਉਹ ਜਿਹੜੇ 1430 ਹੈ, ਇਹ ਹਮੇਸ਼ਾ ਹੀ 15 ਤੇ ਡੇਢ ਮਹੀਨੇ ਬਾਅਦ ਹਮੇਸ਼ਾ ਹੀ ਬੰਦ ਹੁੰਦੇ ਆ, ਕਿਉਂਕਿ ਮਾਲ ਖਤਮ ਹੋਣ ਦੇ ਨੇੜੇ ਹੁੰਦਾ, ਬਿਲਕੁਲ ਥੋੜ੍ਹਾ ਥੋੜ੍ਹਾ ਰਹਿ ਜਾਂਦਾ। ਤੇ ਫੈਸਲਾ ਹੁੰਦਾ ਜਿਹੜੇ ਰੈਗੂਲਰ ਮੰਡੀਆਂ ਜਿਹੜੀਆਂ ਸਾਰਾ ਸਾਲ ਚੱਲਦੀਆਂ, ਪ੍ਰਿੰਸੀਪਲ ਯਾਰਡ ਜਾਂ ਸਬ ਯਾਰਡ, ਉਹੀ ਉਹਨਾਂ ਤੇ ਹੀ ਖਰੀਦ ਹੁੰਦੀ ਹੈ ਬਾਅਦ ਚ। ਬਾਕੀ ਡੇਢ ਮਹੀਨੇ ਬਾਅਦ ਸਾਰੇ ਹੀ ਬੰਦ ਹੋ ਜਾਂਦੇ ਆ। ਪਹਿਲਾਂ ਵੀ, ਇਸ ਵਾਰ ਵੀ ਉਹ ਬੰਦ ਕਰਤੇ। ਹੁਣ ਚਾਰ ਮਾਲ ਤਾਂ ਰਹਿ ਗਿਆ ਥੋੜ੍ਹਾ ਥੋੜ੍ਹਾ ਕਿਤੇ ਕਿਤੇ, ਤੇ 4000 ਸੈਂਟਰਾਂ 'ਚ ਬੰਦੇ ਬਿਠਾਉਣ ਦਾ ਕੋਈ ਆਈਡੀਆ ਨਹੀਂ ਹੈ। ਉੱਥੇ ਕਈਆਂ 'ਚ ਤਾਂ ਇੱਕ ਤੋਲਾ ਵੀ ਨਹੀਂ ਆਉਣਾ।
ਦਾਅਵਾ ਹੈ ਕਿ ਖਰੀਦ ਬੰਦ ਨਹੀਂ ਹੋਈ, ਕਿਸਾਨਾਂ ਦਾ ਇੱਕ ਇੱਕ ਦਾਣਾ ਖਰੀਦਿਆ ਜਾਵੇਗਾ।
ਕਿਤੇ ਕਿਤੇ ਜਿੱਥੇ ਹੈ ਪ੍ਰੋਕਿਉਰਮੈਂਟ ਬੰਦ ਨਹੀਂ ਹੋਈ, ਸਿਰਫ ਖਰੀਦ ਕੇਂਦਰ ਬੰਦ ਕਰੇ ਆ, ਔਰ ਇਹ ਹਮੇਸ਼ਾ ਹੀ ਬੰਦ ਹੁੰਦੇ ਆ। ਜਿਹੜੇ ਪ੍ਰਿੰਸੀਪਲ ਸਾਹਿਬ ਯਾਰਡ ਆ ਉਹ ਚੱਲਦੇ ਰਹਿਣਗੇ। ਜਿਹਦਾ ਵੀ ਇੱਕ ਇੱਕ ਦਾਣਾ ਜਿਹਦਾ ਵੀ ਰਹਿ ਗਿਆ ਉਹ ਸਾਰਾ ਖਰੀਦੇਗੀ ਪੰਜਾਬ ਸਰਕਾਰ। ਇਹ ਜਿਹੜਾ ਕੰਮ ਹੈ ਫੂਡ ਡਿਪਾਰਟਮੈਂਟ ਦਾ ਹੁੰਦਾ। ਫੂਡ ਡਿਪਾਰਟਮੈਂਟ ਨੇ ਫੈਸਲਾ ਕਰਨਾ ਹੁੰਦਾ ਵੀ ਜਿੱਥੇ ਮਾਲ ਆ ਰਿਹਾ ਉੱਥੇ ਹੀ ਰੱਖੋ, ਬਾਕੀ ਸਾਰੇ ਬੰਦ ਕਰ ਦਿਓ। ਇਹ ਸੀਜ਼ਨ ਡੇਢ ਮਹੀਨੇ ਦਾ ਹੁੰਦਾ, ਉਹ 15 ਨਿਕਲ ਗਈ ਹੈ। 15 ਤਰੀਕ ਤੋਂ ਬਾਅਦ ਜਿਹੜੇ ਫਾਲਤੂ ਖਰੀਦ ਕੇਂਦਰ ਆ ਉਹ ਹਮੇਸ਼ਾ ਹੀ ਬੰਦ ਹੁੰਦੇ ਆ।
ਪਰ ਦੂਜਾ ਪਹਿਲੂ ਇਹ ਵੀ ਹੈ ਕਿ ਹੁਣ ਝੋਨਾ ਵੇਚਣ ਲਈ ਕਿਸਾਨਾਂ ਨੂੰ ਕਈ ਕਿਲੋਮੀਟਰ ਦਾ ਸਫ਼ਰ ਤੈਅ ਕਰਨਾ ਪਵੇਗਾ। ਜ਼ਿਆਦਾਤਰ ਇਹ ਸਫ਼ਰ ਮਾਲਵੇ ਦੇ ਕਿਸਾਨਾਂ ਨੂੰ ਤੈਅ ਕਰਨਾ ਪਵੇਗਾ। ਹੁਣ ਕਿਸਾਨਾਂ ਨੂੰ ਕਿਹਾ ਗਿਆ ਕਿ ਉਹ ਮੁੱਖ ਯਾਰਡਾਂ 'ਚ ਹੀ ਆਉਣ ਤਾਂ ਜੋ ਕੋਈ ਸਮੱਸਿਆ ਨਾ ਆਵੇ। ਫਿਲਹਾਲ ਹੁਣ ਸਮਾਂ ਇੱਕ ਬ੍ਰੇਕ ਦਾ, ਤੇ ਬ੍ਰੇਕ ਤੋਂ ਬਾਅਦ ਸਰਕਾਰ ਦੇ ਦਾਅਵੇ ਮੁਤਾਬਕ ਪੰਜਾਬ 'ਚ ਝੋਨੇ ਦੇ ਰਿਕਾਰਡ ਵਾਧੇ ਤੇ ਕਿਸਾਨਾਂ ਦੀ ਰਾਏ ਜਾਣਾਂਗੇ।
ਸਰਕਾਰ ਦੇ ਦਾਅਵਿਆਂ ਦੇ ਉਲਟ ਕਿਸਾਨਾਂ ਦਾ ਕਹਿਣਾ ਹੈ ਕਿ ਪੰਜਾਬ 'ਚ ਝੋਨਾ ਬਾਹਰੋਂ ਆ ਕੇ ਵਿਕਿਆ ਹੈ। ਜਿੰਨਾ ਸਰਕਾਰ ਝੋਨੇ ਦਾ ਝਾੜ ਦੱਸ ਰਹੀ ਹੈ, ਓਨਾ ਪੰਜਾਬ 'ਚ ਝੋਨੇ ਦਾ ਝਾੜ ਵੀ ਨਹੀਂ ਵਧਿਆ। ਬੰਪਰ ਫਸਲ ਦੇ ਨਾਮ ਉੱਤੇ ਕ੍ਰੈਡਿਟ ਲੈ ਰਹੀ ਕੈਪਟਨ ਸਰਕਾਰ ਉੱਤੇ ਵਿਰੋਧੀ ਦਲ ਅਤੇ ਕਿਸਾਨ ਜਥੇਬੰਦੀਆਂ ਇਲਜ਼ਾਮ ਲਾ ਰਹੀਆਂ ਨੇ ਕਿ ਪੰਜਾਬ ਦੀਆਂ ਮੰਡੀਆਂ 'ਚ ਦੂਜੇ ਰਾਜਾਂ ਤੋਂ ਲਿਆਂਦਾ ਗਿਆ ਸਸਤਾ ਝੋਨਾ ਮਹਿੰਗੇ ਭਾਅ ਵੇਚਿਆ ਗਿਆ।
ਇਹ ਜ਼ਿਆਦਾਤਰ ਹੈ ਕਿਉਂਕਿ ਯੂਪੀ ਤੇ ਹੋਰਨਾਂ ਸਟੇਟਾਂ ਦਾ ਝੋਨਾ, ਕਿਉਂਕਿ ਉੱਥੇ ਪ੍ਰੋਕਿਉਰਮੈਂਟ ਟੁੱਟ ਗਈ ਆ, ਮੰਡੀ ਤੋੜੀ ਗਈ ਆ, ਇਸ ਕਰਕੇ ਉੱਥੋਂ ਲਿਆ ਕੇ ਜ਼ਿਆਦਾਤਰ ਝੋਨਾ ਵੇਚਿਆ ਗਿਆ। ਤੇ ਇਹ ਸਮੱਸਿਆ ਪੰਜਾਬ ਲਈ ਬਣੂਗਾ, ਜਿਹੜੀ ਦੀ ਕ੍ਰੈਡਿਟ ਲਿਮਟ ਆ ਉਹ ਘਾਟੇ ਨੂੰ ਆ ਰਹੀ ਆ, ਤੇ ਜਿਹੜੀ ਆਪਣੀ ਜਿਹੜੀ ਅਸੀਂ ਪ੍ਰੋਡਕਸ਼ਨ ਕਰ ਰਹੇ ਆ ਉਹਦੇ ਤੇ ਵੀ ਜਿਹੜੀ ਉਹਦੀ ਖਰੀਦ ਤੇ ਵੀ ਅਸਰ ਪੈਣਾ ਵਾ। ਸੋ ਇਸ ਕਰਕੇ ਆ ਵੀ ਬਾਹਰਲੇ ਸੂਬਿਆਂ ਦਾ ਆਇਆ ਝੋਨੇ ਦਾ ਇੱਕ ਵੱਡੀ ਮਾਤਰਾ ਜਿਹੜੀ ਆ ਇਹਦੇ ਵਿੱਚ ਸ਼ਾਮਲ ਆ। ਸੋ ਵੱਧ ਸਕਦਾ ਵਾ ਸਾਡਾ ਝਾੜ, ਪਰ ਇੰਨਾ ਨਹੀਂ ਵੱਧ ਸਕਦਾ ਜਿੰਨਾ ਦੱਸਿਆ ਜਾ ਰਿਹਾ।
ਸਰਕਾਰ ਕਹਿ ਰਹੀ ਕਿ 26% ਤੱਕ ਝਾੜ ਵੱਧ ਗਿਆ ਵਾ ਫਸਲ ਦਾ, ਇੰਨਾ ਮੰਨਦੇ ਹੋ ਤੁਸੀਂ?
ਨਹੀਂ ਨਹੀਂ, ਅਸੀਂ ਨਹੀਂ ਮੰਨਦੇ, ਸਰਕਾਰ ਗਲਤ ਅੰਕੜੇ ਦੇ ਰਹੀ ਆ। ਸਰਕਾਰ ਦੇ ਜਿਹੜੇ ਮੰਤਰੀਆਂ ਸੰਤਰੀਆਂ ਦੇ ਵਪਾਰੀ ਹੋਣਗੇ ਜਿੰਨਾ ਲਿਆ ਕੇ ਇੱਥੇ ਵੇਚਿਆ ਤਾਂ ਉਹ ਦੇ ਰਹੇ, ਇੰਨੇ ਪਰਸੈਂਟ ਝਾੜ ਨਹੀਂ ਵਧਿਆ ਹੈਗਾ। ਵੀ ਜਿਹੜੀ ਹੁਣ ਕਈਆਂ ਇਹ ਮਾਲਵੇ ਦੇ ਹਿੱਸਿਆਂ ਚੋਂ ਜਿਵੇਂ ਉਹਦਾ ਹਜੇ ਉਹਨਾਂ ਦਾ ਕੋਈ ਝੋਨਾ ਮੰਡੀਆਂ 'ਚ ਖੜਾ, ਤਾਂ ਉਹਨਾਂ ਜਿਹੜੀਆਂ ਰੂਰਲ ਏਰੀਏ ਦੀਆਂ, ਦਿਹਾਤੀ ਏਰੀਏ ਦੀਆਂ ਮੰਡੀਆਂ ਬੰਦ ਕਰਤੀਆਂ ਇਸੇ ਕਰਕੇ ਤੇ ਹੁਣ ਗਾਂਹ ਕ੍ਰੈਡਿਟ ਲਿਮਿਟ ਖੁੱਲ ਰਹੀ। ਸੋ ਕ੍ਰੈਡਿਟ ਲਿਮਿਟ ਜਿਹੜੀ ਆ ਇੱਕ ਹਿੱਸੇ ਤੱਕ ਮਿਲਦੀ ਆ। ਸੋ ਜਿਹੜੀ ਪੰਜਾਬ ਦੀ ਆਪ ਦੀ ਫਸਲ ਹੈ ਉਹਨੂੰ ਖਰੀਦਣ ਵਿੱਚ ਸਮੱਸਿਆ ਅੱਗੇ ਤੋਂ ਖੜੂਗੀ ਇਹ।
ਇਹਦਾ ਮਤਲਬ ਵੀ ਪੰਜਾਬ ਦੇ ਕਿਸਾਨ ਜਿਹੜੇ ਨੇ, ਜਿਨ੍ਹਾਂ ਦਾ ਝੋਨਾ ਹਲੇ ਵੀ ਪਿਆ ਹੈ, ਰੁਲੇਗਾ ਫਿਰ?
ਬਿਲਕੁਲ, ਕਿਉਂ ਨਹੀਂ, ਜਦੋਂ ਸਰਕਾਰ ਪਾਬੰਦੀ ਲਾ ਦੂਗੀ ਵੀ ਆਹ ਟਾਈਮ ਬਾਉਂਡ ਤੱਕ ਅਸੀਂ ਨਹੀਂ ਖਰੀਦਣਾ, ਸਮੱਸਿਆ ਖੜੀ ਹੋਊਗੀ ਸਾਨੂੰ ਲੱਗਦਾ।
ਬਿਲਕੁਲ ਪੰਜਾਬ ਦੇ ਜਿਹੜੀ ਆਮਦਨ ਨਹੀਂ ਗੀ ਵਧੀ। ਐਰਕੀ ਝੋਨਾ ਜਿਹੜਾ ਪੰਜਾਬ ਦਾ, ਉਹਦੇ 'ਚ ਫਰਕ ਬਹੁਤ ਜ਼ਿਆਦਾ ਹੀ ਆ, ਆਮਦਨ ਘਟਣੀ ਚਾਹੀਦੀ ਸੀ। ਹਾਂ, ਇਹ ਜ਼ਰੂਰ ਵਾ ਜਿਹੜੇ ਯੂਪੀ ਦੇ ਵਿੱਚ ਝੋਨਾ ਇਹਨਾਂ ਲਟੇਰਿਆਂ ਨੇ, ਵਪਾਰੀਆਂ ਨੇ ਮੁਫਤ 700-800 ਨੂੰ ਲਿਆ ਵਾ, ਉਹ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਡੇ ਜਥੇਬੰਦੀਆਂ ਜਿਹੜੇ ਆ ਟਰੱਕ ਫੜਿਆ, ਉਥੋਂ ਝੋਨਾ ਲਿਆਣ ਕੇ ਸਾਡੇ ਪੰਜਾਬ 'ਚ ਵੇਚਿਆ ਗਿਆ ਵਾ ਤੇ ਸਾਡੇ ਪੰਜਾਬ ਦੀ ਆਮਦਨ ਜਿਹੜੀ ਆ ਉਹ ਇਸ ਕਰਕੇ ਵਧੀਆ, ਨਹੀਂ ਤੇ ਪਿਛਲੇ ਸਾਲ ਤੋਂ ਸਾਡੀ ਆਮਦਨ ਘਟਣੀ ਝੋਨੇ ਦੀ, ਬਿਲਕੁਲ ਹੋਰ ਵਧਣੀ ਸੀ। ਇਹ ਤੇ ਇਸ ਕਰਕੇ ਫੜੇ ਗਏ, ਇਹਨਾਂ ਦੀ ਚੋਰਾ ਚਾਰੀ ਕੋ ਚੋਰਾ ਤਾਂ ਫੜੀ ਗਈ ਆ। ਜਥੇਬੰਦੀਆਂ ਜਿਹੜੀਆਂ ਵਾ ਰੇਲਾਂ ਤੇ ਬੈਠੀਆਂ, ਰੋਡਾਂ ਤੇ ਬੈਠੀਆਂ ਸੀ, ਟੂਲ ਪਲਾਜ਼ਿਆਂ ਤੇ ਬੈਠੀਆਂ ਸੀ। ਇਹਨੇ ਸਾਨੂੰ ਇਹ ਵੀ ਸ਼ੱਕ ਪੈਂਦਾ ਵਾ ਪਿਛਲੇ ਸਾਲ ਵੀ ਇਹਨਾਂ ਇਸ ਤਰ੍ਹਾਂ ਕੀਤੀ ਹੋਊਗੀ, ਕਿਉਂਕਿ ਐਰਕੀ ਦੇ ਤਾਂ ਪਤਾ ਲੱਗਾ ਜਥੇਬੰਦੀਆਂ ਪੂਰੀਆਂ ਸੜਕਾਂ ਤੇ ਬੈਠੀਆਂ ਸੀਗੀਆਂ। ਕੁਛ ਜਿਹੜੇ ਟਰੱਕ ਵਾ ਵਪਾਰੀਆਂ ਨੇ ਸਾਡੇ ਤੋਂ ਚੋਰੀ ਵੀ ਜਿਹੜੇ ਆ ਲਵਾਏ ਆ ਤੇ ਇਸ ਕਰਕੇ ਜ਼ਿਆਦੇ ਸਾਡੇ ਆਮਦਨ ਵਧੀ ਆ। ਹਾਂ ਬਿਲਕੁਲ, ਜਿਹੜੇ ਰਿਕਾਰਡ 'ਚ ਆ ਗਏ ਉਹ ਸਾਨੂੰ ਪਤਾ ਲੱਗ ਗਿਆ ਵਾ, ਕਈ ਹੋ ਸਕਦਾ ਰਿਕਾਰਡ 'ਚ ਵੀ ਨਾ ਆਏ ਹੋਣਗੇ। ਤੇ ਇਹ ਕਰਕੇ ਜਿਹੜਾ ਇਹ ਚੋਰਾ ਬਜ਼ਾਰੀ ਇਹਨਾਂ ਦੇ ਜਿਹੜਾ 700-800 ਨੂੰ ਇਹਨਾਂ ਨੇ ਝੋਨਾ ਲਿਆ ਵਾ ਤੇ ਪੰਜਾਬ ਦੇ ਵਿੱਚ 1500 ਨੂੰ 1550 ਨੂੰ ਵੇਚਿਆ ਵਾ, ਉਹ ਸਾਡਾ ਜਿਹੜਾ ਆੜ੍ਹਤੀਆ ਵਾ, ਵਪਾਰੀ ਆ।
ਕਿ ਇਹ ਜਿਹੜੀ ਸਰਕਾਰ ਆ ਨਾ, ਏਡੀਆਂ ਏਡੀਆਂ ਹੀ ਮਾੜੂ ਨੀਤੀਆਂ, ਇੰਨੀਆਂ ਹੀ ਮਾਰੂ ਨੀਤੀਆਂ, ਇਹ ਕਹਿੰਦੇ ਆ ਵੀ ਜਿਹੜਾ ਜ਼ਿਮੀਂਦਾਰ ਸਰਕਾਰ ਆ ਨਾ, ਇਹ ਕਹਿੰਦੀ ਇਹਨਾਂ ਨੂੰ ਤਾਂ ਜੀਣ ਹੀ ਨਹੀਂ ਦੇਣਾ। ਪਰ ਇਹ ਸਾਨੂੰ ਮੁੱਢ ਤੋਂ ਮਾਰਦੇ ਆਏ ਆ। ਇਹ ਸਾਡੇ ਗੁਰੂ ਨੇ ਕਿਹਾ ਇਹ ਅੰਨਦਾਤਾ, ਇਹ ਅੰਨਦਾਤਾ ਵਾ। ਇਹ ਮੋਦੀ ਇੱਕ ਪੰਗਾ ਲੈਣ ਡਿਆ ਵਾ, ਇਹਦੀ ਸਪੂਨ ਦੇ ਪਾਸ ਨਹੀਂ ਹੋਊਗਾ। ਇਹੀ ਵਾਅਦੇ ਨਾਲ ਕਹਿੰਦੇ ਆ ਵੀ ਇਹ ਜਿਹੜੀ ਸਾਡੀ ਜੰਗ ਆ, ਇਹ ਜਿੱਤਾਂਗੇ ਔਰ ਜਿੱਤ ਕੇ ਰਵਾਂਗੇ। ਦੂਜੀ ਗੱਲ ਇਹ, ਹਰ ਇੱਕ ਇਨਸਾਨ, ਹਰ ਇੱਕ ਬੱਚਾ ਜਾਣਦਾ ਵੀ ਕਿਸੇ ਦਾ ਹੱਕ ਖੋਹਣਾ, ਉਹਦਾ ਨਜਾਇਜ਼ ਫਾਇਦਾ ਕਰਨਾ। ਅੱਜ ਅਸੀਂ ਜ਼ਿਮੀਂਦਾਰ ਆ, ਜਦੋਂ ਅਸੀਂ ਨਹੀਂ ਚਾਹੁੰਦੇ ਵੀ ਇਹ ਕੰਮ ਸਾਡੇ ਨਾਲ ਨਹੀਂ ਹੋਣਾ ਚਾਹੀਦਾ, ਸਾਡੇ ਤੇ ਕਿਉਂ ਧੱਕਾ ਕੇ ਥੋਪਿਆ ਜਾ ਰਿਹਾ? ਕਰਨਾ ਅਸੀਂ ਆ। ਇਹਨਾਂ ਲੋਕਾਂ ਨੂੰ ਤੇ ਇਹ ਵੀ ਪਤਾ ਨਹੀਂ ਵੀ ਕਣਕ ਰੁੱਖਾਂ ਨਾਲ ਲੱਗਦੀ ਆ ਕਿ ਕਣਕ ਉਗਾਈ ਜਾਂਦੀ ਆ। ਇਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਵੀ ਗੰਨਾ ਪੈਦਾ ਕਿਸ ਤਰ੍ਹਾਂ ਹੁੰਦਾ, ਉਹਨੂੰ ਉਹ ਬੀਜਿਆ ਕਿਸ ਤਰ੍ਹਾਂ ਜਾਂਦਾ ਤੇ ਉੱਗਦਾ ਕਿਸ ਤਰ੍ਹਾਂ ਤੇ ਰਸ ਕਿਸ ਤਰ੍ਹਾਂ ਪੈਂਦਾ। ਸਾਡੇ ਭਾਅ ਕੌਣ ਬੰਨਣ ਇਹ ਲੋਕ?
ਪਰ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਲਾਲ ਸਿੰਘ ਦਾ ਕਹਿਣਾ ਹੈ, ਅਜਿਹਾ ਸਾਰੀਆਂ ਕਿਸਾਨ ਜਥੇਬੰਦੀਆਂ ਨਹੀਂ ਕਹਿੰਦੀਆਂ। ਦਾਅਵਾ ਹੈ ਕਿ ਝਾੜ ਵਧਿਆ ਹੈ ਅਤੇ ਪੰਜਾਬ ਦਾ ਝੋਨਾ ਹਰਿਆਣਾ 'ਚ ਵਿਕਣ ਲਈ ਨਹੀਂ ਗਿਆ।
ਜਥੇਬੰਦੀਆਂ ਕਿੰਨੀਆਂ ਕੁ ਹੈ? ਕਿਸਾਨ ਜਥੇਬੰਦੀਆਂ ਲੀਡਰਾਂ ਦੀ ਗੱਲ ਕਰਦੇ ਹੋ, ਮੈਂ ਕਿਸਾਨਾਂ ਦੀ ਗੱਲ ਕਰਦਾ। ਕਿਸਾਨ ਜਥੇਬੰਦੀਆਂ ਸਾਰੀਆਂ ਨਹੀਂ ਕਹਿੰਦੀਆਂ ਇਹ ਗੱਲ, ਕੁਝ ਬੰਦੇ ਹੈਗੇ ਉਹਨਾਂ 'ਚ, ਮੈਂ ਉਹਦਾ ਕੋਈ ਜ਼ਿਕਰ ਨਹੀਂ ਕਰਨਾ ਚਾਹੁੰਦਾ, ਮੈਂ ਸਾਰਿਆਂ ਦਾ ਸਤਿਕਾਰ ਕਰਦਾ। ਤੁਸੀਂ ਜਾ ਕੇ ਪ੍ਰੈਕਟੀਕਲ ਜਿਹੜੇ ਮਰਜ਼ੀ ਕਿਸਾਨ ਨੂੰ ਪੁੱਛੋ ਕਿ ਤੁਹਾਡਾ ਕਿੰਨਾ ਮਾਲ ਇਸ ਨਾਲ ਵਧਿਆ, ਉਹ ਤੁਹਾਨੂੰ ਦੱਸਣਗੇ। ਇਹ ਸਿਸਟਮ ਹਰਿਆਣੇ 'ਚ ਵੀ ਹੈ, ਪੰਜਾਬ 'ਚ ਵੀ ਹੈ। ਉਹ ਹਰਿਆਣੇ ਵਾਲੇ ਬਥੇਰੇ ਰਸਤੇ 'ਚ ਹੈਗੇ ਲੈਣ ਵਾਲੇ, ਜਿਹੜਾ ਬਿਹਾਰ ਤੋਂ ਚੱਲੂਗਾ ਹਰਿਆਣਾ ਟੱਪ ਕੇ ਪੰਜਾਬ 'ਚ ਆਊਗਾ। ਇਹ ਠੀਕ ਹੈ, ਪਹਿਲਾਂ ਚੱਲਦਾ, ਇਸ ਵਾਰ ਤਾਂ ਕਿਸਾਨ ਜਥੇਬੰਦੀ ਇਹਨੇ ਨਹੀਂ ਆਣਦੇ ਆ। ਜਿਹੜੀਆਂ ਕਿਸਾਨ ਜਥੇਬੰਦੀਆਂ ਇਤਰਾਜ਼ ਕਰਦੀ ਆ, ਉਹਨਾਂ ਨੇ ਸਾਰੇ ਬੈਰੀਅਰ ਰੋਕੇ ਹੋਏ ਸੀ। ਤੁਹਾਨੂੰ ਪਤਾ ਹੀ ਹੈ, ਚਰਚਾ ਥੋੜੀ ਰਹੀ ਆ। 200 ਟਰੱਕ ਖੜੇ ਆ, ਕਿਤੇ 300 ਟਰੱਕ ਖੜੇ ਆ, ਉਹ ਡਰਦੇ ਆਏ ਹੀ ਨਹੀਂ। ਇਹੋ ਜਿਹੀ ਗੱਲ ਨਹੀਂ ਹੈ।
ਪਰ ਕਿਸਾਨ ਜਥੇਬੰਦੀਆਂ ਨੂੰ ਪੰਜਾਬ ਸਰਕਾਰ ਦੇ ਦਾਅਵੇ ਗਲੇ ਨਹੀਂ ਉਤਰ ਰਹੇ। ਪੰਜਾਬ ਸਰਕਾਰ ਫਸਲ ਭੰਡਾਰਨ ਦੇ ਰਿਕਾਰਡ ਟੁੱਟਣ ਦੇ ਬਾਅਦ ਆਪਣੀ ਪਿੱਠ ਥਪਥਪਾ ਰਹੀ ਹੈ, ਪਰ ਕਿਸਾਨ ਬੰਪਰ ਫਸਲ ਦੀ ਬਜਾਏ ਇਸ ਨੂੰ ਬਾਹਰੀ ਰਾਜਾਂ ਤੋਂ ਅਨਾਜ ਤੋਂ ਬੰਪਰ ਫਾਇਦਾ ਸੌਦਾ ਦੱਸ ਰਹੇ ਨੇ। ਇੱਥੇ ਇੱਕ ਹੋਰ ਬ੍ਰੇਕ ਲਈ ਰੁਕਦੇ ਹਾਂ ਤੇ ਬ੍ਰੇਕ ਤੋਂ ਬਾਅਦ ਝੋਨੇ ਬਾਰੇ ਸਰਕਾਰੀ ਦਾਅਵਿਆਂ ਦੇ ਉਲਟ ਕਿਸਾਨਾਂ ਦੇ ਤਰਕ ਜਾਣਾਂਗੇ। ਪਿਛਲੇ ਮਹੀਨੇ ਕਿਸਾਨਾਂ ਨੇ ਵੱਡੀ ਗਿਣਤੀ 'ਚ ਬਾਹਰੋਂ ਆਏ ਝੋਨੇ ਨਾਲ ਲੱਦੇ ਟਰੱਕ ਫੜੇ ਸਨ। ਉਸ ਸਮੇਂ ਖੂਬ ਰੌਲਾ ਵੀ ਪਿਆ ਸੀ। ਜਦੋਂ ਹੁਣ ਸਰਕਾਰ ਰਿਕਾਰਡ ਪੈਦਾਵਾਰ ਦਾ ਦਾਅਵਾ ਕਰ ਰਹੀ ਹੈ, ਅਜਿਹੇ 'ਚ ਕਿਸਾਨ ਅਕਤੂਬਰ ਮਹੀਨੇ ਲੱਗੀਆਂ ਟਰੱਕਾਂ ਦੀਆਂ ਲੰਬੀਆਂ ਲਾਈਨਾਂ ਵੀ ਯਾਦ ਕਰਵਾ ਰਹੇ ਨੇ।
ਮੰਡੀਆਂ ਤੋਂ, ਵੱਖ-ਵੱਖ ਮੰਡੀਆਂ ਚੋਂ ਟਰੱਕ ਭਰੇ ਜਾ ਕੇ ਸਾਡੀਆਂ ਅੰਮ੍ਰਿਤਸਰ ਦੀਆਂ ਮੰਡੀਆਂ ਦੇ ਵਿੱਚ, ਮੰਨ ਲਓ ਪੰਜਾਬ ਦੀਆਂ ਵੱਖ-ਵੱਖ ਮੰਡੀਆਂ 'ਚ ਆ ਰਹੇ ਆ, ਵੱਖ-ਵੱਖ ਗੋਦਾਮਾਂ 'ਚ ਜਾ ਰਹੇ, ਵੱਖ-ਵੱਖ ਸੈਲਰਾਂ 'ਚ ਜਾ ਰਹੇ ਆ।
ਵੀ ਇਹਨਾਂ ਦੇ ਪਰਚੇ ਹੋਣੇ ਚਾਹੀਦੇ ਆ, ਮਾਲਕਾਂ ਦੇ ਵੀ ਹੋਣੇ ਚਾਹੀਦੇ, ਜਿਨ੍ਹਾਂ ਘੱਲਿਆ ਉਹਨਾਂ ਦੇ ਹੋਣੇ ਚਾਹੀਦੇ, ਜਿਨ੍ਹਾਂ ਮੰਗਾਏ ਉਹਨਾਂ ਦੇ ਵੀ ਹੋਣੇ ਚਾਹੀਦੇ ਆ।
ਤੇ ਕਿਸਾਨਾਂ ਨੇ ਹੋਰ ਪਿੱਛੇ ਵੀ ਟਰੱਕ ਰੋਕੇ ਸੀ ਕਾਫੀ।
ਹਾਂ, ਇਦਾਂ ਇਦਾਂ ਹੀ ਬਾਅਦ ਸਾਰੀ ਥਾਈਂ ਡੱਕੇ ਆ, ਇਦਾਂ ਹੀ ਜਾਰੀ ਰਹੇਗਾ।
ਇਹ ਕੀ ਕਰਦੇ ਆ ਵੀ ਉਧਰੋਂ ਲਿਆਉਂਦੇ ਆ ਯੂਪੀ ਦੇ ਵਿੱਚੋਂ, ਬਹੁਤਾ ਝੋਨਾ ਯੂਪੀ ਚੋਂ ਆ ਰਿਹਾ, ਯੂਪੀ ਦੀਆਂ ਅਨਾਜ ਮੰਡੀਆਂ 'ਚ ਝੋਨਾ ਆ ਰਿਹਾ ਵਾ, ਆਣ ਕੇ ਸਾਡੇ ਵਿਕ ਰਿਹਾ ਵਾ।
ਸਾਡੇ ਝੋਨੇ ਘਰ ਪਏ ਆ, ਜੇ ਇਹਨਾਂ ਦਾ ਵਪਾਰੀਆਂ ਦਾ ਢਿੱਡ ਇਹਦੇ ਨਾਲ ਹੀ ਭਰ ਗਿਆ, ਸ਼ੈਲਰ 'ਚ ਬੋਰੀ ਉਹਦੇ 10,000 ਜਾਂ 20,000 ਜਾਂ ਲੱਖ ਲੱਗਣੀ ਆ, ਲੱਖ ਉਹਨੇ ਬਾਹਰੋਂ ਲਿਆ ਕੇ ਲਾ ਲਈ, ਸਾਡਾ ਝੋਨਾ ਕੀ ਲੈਣ ਦੀ ਲੋੜ ਉਹਨੂੰ? ਖਤਮ ਕਹਾਣੀ, ਉਹਦਾ ਕੋਟਾ ਪੂਰਾ ਹੋ ਗਿਆ।
ਪੰਜਾਬ ਵਿੱਚ ਕਿਸਾਨ ਅੰਦੋਲਨ ਦੇ ਚੱਲਦਿਆਂ ਅਨਾਜ ਨਾਲ ਭਰੇ ਟਰੱਕ ਫੜਨ ਦਾ ਸਿਲਸਿਲਾ ਇੱਕ ਮਹੀਨਾ ਪਹਿਲਾਂ ਹੀ ਸ਼ੁਰੂ ਹੋ ਗਿਆ ਸੀ, ਪਰ ਇਸ ਦਾ ਮਤਲਬ ਅਤੇ ਮਕਸਦ ਹੁਣ ਸਮਝ ਆਇਆ ਹੈ।
ਸੋ ਇਸ ਕਰਕੇ ਵੀ ਬਾਹਰ ਦਾ ਝੋਨਾ ਵੱਡੇ ਪੱਧਰ ਤੇ ਆ ਕੇ ਤੁਸੀਂ ਵੇਖਿਆ ਤੇ ਬੜੇ ਵੱਡੇ ਪੱਧਰ ਤੇ ਟਰੱਕ ਫੜੇ ਗਏ, ਜਿਹੜੇ ਨਹੀਂ ਫੜੇ ਗਏ ਉਹ ਗੁਪਤ ਵਿਕ ਗਏ। ਤੇ ਸਰਕਾਰ ਕੋਲ ਰੋਕਣ ਲਈ ਇਹਦਾ ਕਾਨੂੰਨ ਵੀ ਕੋਈ ਨਹੀਂਗਾ ਹੈ। ਤੇ ਪਰ ਉਹ ਜਿੰਨਾ ਚਿਰ ਸਰਕਾਰ ਦੇ ਬਾਰੇ ਸੋਚਦੀ ਨਹੀਂ ਤੇ ਬਾਹਰਲਾ ਆਇਆ ਝੋਨਾ ਵਿਕਦਾ ਰਹੂਗਾ ਤੇ ਉਹ ਸਾਡੇ ਖਾਤੇ 'ਚ ਪੈਂਦਾ ਰਹੂ ਵੀ ਇਹ ਕਿਤੇ ਵੱਧ ਝਾੜ ਪੈਦਾ ਹੋ ਗਿਆ। ਆਹ ਦੇਖੋ, ਟਰੱਕ ਰੋਕ ਕੇ ਵੀ ਕਿਤੇ ਬੈਨੀਫਿਟ ਕੀ ਆ, ਝੋਨਾ ਤੇ ਫਿਰ ਵਿਕਿਆ। ਕਿਉਂਕਿ ਸਰਕਾਰ ਕਿਹੜੇ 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 ਕਾਨੂੰਨ ਦੱਸੇ ਨਾ ਵੀ ਕਿਹੜੇ ਕਾਨੂੰਨ ਤਹਿਤ ਪਰਚੇ ਦਰਜ ਹੋਏ। ਫਿਰ ਲੈ ਦੇ ਕੇ ਰਫਾ ਦਫਾ ਕਰਕੇ ਕਿਸਾਨਾਂ ਦੇ ਅੱਖਾਂ 'ਚ ਅੱਥਰੂ ਪਜਾਏ, ਕਿਸਾਨਾਂ ਨੇ ਮਿਹਨਤ ਕੀਤੀ, ਟਰੱਕ ਡੱਕੇ, ਪਰ ਉਹਦਾ ਕੋਈ ਫੈਸਲਾ ਤਾਂ ਨਹੀਂ ਹੋ ਸਕਿਆ, ਕੋਈ ਤਰੀਕੇ ਨਾਲ ਉਹਦਾ ਰੋਕਥਾਮ ਤਾਂ ਨਹੀਂ ਹੋਈ।
ਤੇ ਕੌਣ ਜ਼ਿੰਮੇਵਾਰ ਇਹਦੇ ਲਈ ਮੰਨਦੇ ਜੇ ਤੇ ਕੀ ਇਹਦਾ ਹੱਲ ਨਿਕਲਣਾ ਚਾਹੀਦਾ?
ਆਹ ਦੇਖੋ, ਪੰਜਾਬ ਸਰਕਾਰ ਨੂੰ ਕਿਉਂਕਿ ਇਹਦੇ ਲਈ ਫੈਸਲਾ ਕਰਨਾ ਚਾਹੀਦਾ ਵੀ ਬਾਹਰੋਂ ਫਸਲਾਂ ਜਾਂ ਤੇ ਫਿਰ ਉਹ ਕੇਂਦਰ ਦਾ ਕਾਨੂੰਨ ਮੰਨ ਰਹੀ ਆ, ਜਾਂ ਫਿਰ ਇਹਦੇ ਬਦਲੇ ਕੋਈ ਇਹੋ ਕੋਈ ਕਾਨੂੰਨ ਲੈ ਕੇ ਆਵੇ ਵੀ ਅਸੀਂ ਬਾਹਰੋਂ ਆਇਆ ਝੋਨਾ ਨਹੀਂ ਵਿਕਣ ਦਿਆਂਗੇ। ਹਾਂ ਦੇਖੋ, ਫਿਰ ਤਾਂ ਕਿਤੇ ਵੀ ਨਹੀਂ, ਫਿਰ ਤਾਂ ਆਉਣ ਦਾ ਸਵਾਲ, ਜਦੋਂ ਖੇਤੀ ਕਾਨੂੰਨ ਅਸਲ ਵਿੱਚ ਤੇ ਮੰਡੀ ਟੁੱਟ ਗਈ ਤਾਂ ਪੰਜਾਬ ਵਾਲਾ ਵੈਸੇ ਰੁਲਣਾ, ਫਿਰ ਕਿਤੇ ਆਉਣ ਦਾ ਸਵਾਲ ਨਹੀਂ ਹੈਗਾ। ਓਨੀ ਦੇਰ ਤੱਕ ਸਾਡੇ ਝੋਨਾ ਆ ਗਿਆ ਜਿੰਨਾ ਚਿਰ ਸਰਕਾਰੀ ਖਰੀਦ ਸਾਡੀ ਬਚੀ ਆ, ਕਿਉਂਕਿ ਇੱਥੇ ਰੇਟ ਵੱਧ ਮਿਲਦਾ ਤਾਂ ਹੀ ਦੇ ਰਹੇ। ਜਿਹੜੀ ਸਰਕਾਰ ਦਾਅਵੇ ਕਰਦੀ ਆ ਵੀ ਸਾਡੇ ਕਾਨੂੰਨ ਵਧੀਆ, ਤਾਂ ਉਹ ਦੱਸੇ ਵੀ ਯੂਪੀ ਬਿਹਾਰ ਦੇ ਝੋਨਾ ਕਣਕ ਝੋਨਾ ਸਾਡੇ ਮੰਡੀ 'ਚ ਕਿਉਂ ਵਿਕਣ ਆ ਰਿਹਾ? ਕਿਉਂਕਿ ਉੱਥੇ ਮੰਡੀ ਮਾੜੀ ਆ, ਕਿਸਾਨਾਂ ਕੋਲ ਲੁੱਟ ਕੇ ਇਹਦੇ ਕਿਸਾਨਾਂ ਦਾ ਵੀ ਫਾਇਦਾ ਨਹੀਂ ਗਾ, ਵਪਾਰੀ ਲੁੱਟ ਰਹੇ ਉੱਥੇ, ਸਸਤਾ ਲੁੱਟ ਕੇ ਸਾਡੀ ਮੰਡੀ 'ਚ ਵੇਚ ਰਹੇ ਆ।
ਪੰਜਾਬ 'ਚ ਝੋਨੇ ਤੇ ਐਮਐਸਪੀ 1888 ਰੁਪਏ ਪ੍ਰਤੀ ਕੁਇੰਟਲ ਹੈ। ਯੂਪੀ, ਬਿਹਾਰ ਤੇ ਰਾਜਸਥਾਨ 'ਚ ਮਿਲਣ ਵਾਲੀ ਐਮਐਸਪੀ 'ਚ ਵੱਡਾ ਫਰਕ ਹੈ। ਇਹਨਾਂ ਸੂਬਿਆਂ ਦੇ ਕਿਸਾਨ ਵਪਾਰੀਆਂ ਨੂੰ 900 ਤੋਂ 1000 ਰੁਪਏ ਪ੍ਰਤੀ ਕੁਇੰਟਲ 'ਚ ਫਸਲ ਵੇਚ ਦਿੰਦੇ ਨੇ। 150, 160 ਰੁਪਏ ਪ੍ਰਤੀ ਕੁਇੰਟਲ ਭਾੜਾ ਦੇਣ ਤੋਂ ਬਾਅਦ ਵਪਾਰੀ ਨੂੰ ਝੋਨਾ 1150 ਰੁਪਏ ਪ੍ਰਤੀ ਕੁਇੰਟਲ ਪੈਂਦਾ ਹੈ, ਯਾਨੀ ਕਿ ਪ੍ਰਤੀ ਕੁਇੰਟਲ ਪਿੱਛੇ 700 ਰੁਪਏ ਮੁਨਾਫਾ।
800-900 1100 ਤੋਂ ਵੱਧ ਨਹੀਂ, ਯੂਪੀ ਕਈ ਰਿਸ਼ਤੇਦਾਰੀਆਂ ਵਾ, ਆਪਾਂ ਪੁੱਛ ਸਕਦੇ ਉਹਨਾਂ ਨੂੰ, ਪੁੱਛ ਲਿਆ ਜਾਵੇ, ਇਹ ਤੋਂ ਵੱਧ ਝੋਨਾ ਉਹਨਾਂ ਦਾ ਨਹੀਂ ਵਿਕਿਆ ਹੈਗਾ। ਦੇਖੋ, ਕੇਂਦਰ ਸਰਕਾਰ ਤੇ ਕਾਮਯਾਬ ਉਹਦਾ ਕੋਈ ਮਤਲਬ ਨਹੀਂ ਹੈਗਾ, ਪ੍ਰੋਕਿਉਰਮੈਂਟ ਦੇ ਵਿੱਚ ਸਟੇਟਾਂ ਨੂੰ ਅਧਿਕਾਰ ਹੈਗਾ। ਸੋ ਪੰਜਾਬ ਸਰਕਾਰ ਫੇਲ ਹੈ ਅਸਲ ਵਿੱਚ ਵੀ ਉਹਦੇ ਬਦਲਵਾਂ ਅਜੇ ਤੱਕ ਨਾ ਉਹਨੇ ਸੋਚਿਆ, ਨਾ ਇਸ ਵਿਸ਼ੇ ਤੇ ਕੋਈ ਬਿਆਨ ਆ, ਨਾ ਉਹ ਇਸ ਵਿਸ਼ੇ ਤੇ ਕੰਮ ਕਰ ਰਹੀ ਵੀ ਗਾਂਹ ਤੋਂ ਅਸੀਂ ਜਿਹੜਾ ਬਾਹਰੋਂ ਆ ਕੇ ਫਸਲਾਂ ਜੇ ਪੰਜਾਬ ਦੀ ਕ੍ਰੈਡਿਟ ਲਿਮਟ ਇੱਕ ਲਿਮਟ ਤੱਕ ਮਿਲਦੀ ਆ ਤੇ ਆਪਾਂ ਕਿਵੇਂ ਭੁਗਤਾਨ ਕਰਨਾ। ਹਾਂ, ਅਸੀਂ ਤਾਂ ਕਹਿੰਦੇ ਵੀ ਜੇ ਪੰਜਾਬ ਵਾਲੀ ਵਿਕਣ ਤੋਂ ਬਾਅਦ ਕੋਈ ਕਿਸਾਨ ਸਿੱਧਾ ਲਿਆਵੇ, ਕਿਸਾਨ ਦੀ ਫਸਲ ਖਰੀਦ, ਵਪਾਰੀ ਦਾ ਨਹੀਂ ਆਉਣਾ ਚਾਹੀਦਾ, ਪਰ ਸਰਕਾਰ ਉਹਦੇ ਬਾਰੇ ਕੋਈ ਨਹੀਂ ਸੋਚ ਰਹੀ।
ਅਕਤੂਬਰ ਮਹੀਨੇ ਹੀ ਧਰਨਿਆਂ ਉੱਤੇ ਬੈਠੇ ਕਿਸਾਨਾਂ ਨੇ ਪੂਰੇ ਪੰਜਾਬ 'ਚ ਵੱਖ-ਵੱਖ ਥਾਵਾਂ ਤੇ ਵੱਡੀ ਗਿਣਤੀ 'ਚ ਬਾਹਰੋਂ ਝੋਨੇ ਨਾਲ ਲੱਦੇ ਆਏ ਟਰੱਕ ਘੇਰੇ ਸਨ।
ਤੇ ਸਾਡੀ ਕਿਸਾਨੀ ਨੂੰ ਬਚਾ ਦਿਓ। ਸਾਡੇ ਝੋਨੇ ਘਰ ਪਏ ਆ, ਜੇ ਇਹਨਾਂ ਦਾ ਵਪਾਰੀਆਂ ਦਾ ਢਿੱਡ ਇਹਦੇ ਨਾਲ ਹੀ ਭਰ ਗਿਆ, ਸ਼ੈਲਰ 'ਚ ਬੋਰੀ ਉਹਦੇ 10,000 ਜਾਂ 20,000 ਜਾਂ ਲੱਖ ਲੱਗਣੀ ਆ, ਲੱਖ ਉਹਨੇ ਬਾਹਰੋਂ ਲਿਆ ਕੇ ਲਾ ਲਈ, ਸਾਡਾ ਝੋਨਾ ਕੀ ਲੈਣ ਦੀ ਲੋੜ ਉਹਨੂੰ? ਖਤਮ ਕਹਾਣੀ, ਉਹਦਾ ਕੋਟਾ ਪੂਰਾ ਹੋ ਗਿਆ। ਅਸੀਂ ਅੱਜ ਮੰਗ ਇਹੋ ਰੱਖਣ ਜਾਣੀ ਆ ਕਿ ਉਹ ਸਾਡੀ ਮੰਗ ਨੂੰ ਪ੍ਰਵਾਨ ਕਰਕੇ ਇਹਨਾਂ ਦੇ ਪਰਚਾ ਕਰੋ। ਅੱਗੇ ਤੋਂ ਅਸੀਂ ਜਿੰਨਾ ਚਿਰ ਅਸੀਂ ਧਰਨੇ ਤੇ ਅਸੀਂ ਰੋਕ ਲਾਂਗੇ, ਉਦੋਂ ਬਾਅਦ ਦਾ ਇਹ ਕੰਮ ਪੁਲਿਸ ਦਾ ਵਾ। ਜੇ ਸਾਡੀ ਸਰਕਾਰ ਇਹਨੂੰ ਡੱਕੇ, ਇਹਦੇ 'ਚ ਸਰਕਾਰ ਦਾ ਵੀ ਨੁਕਸਾਨ ਆ। ਸਰਕਾਰ ਦਾ ਜਦੋਂ ਬਾਹਰੋਂ ਝੋਨਾ ਸਸਤਾ ਆ ਗਿਆ, ਸਾਡਾ ਜ਼ਿਮੀਂਦਾਰ ਭੁੱਖਾ ਮਰਨ ਡਿਆ ਪੰਜਾਬ ਦਾ, ਤੇ ਅਸੀਂ ਵਪਾਰੀ ਨੂੰ ਪੈਸੇ ਦੇ ਦਿੱਤੇ, ਜਿਹੜੀ ਲਿਮਟ ਆ ਸਾਡੀ ਉਹ ਚੋਂ ਉਹਦਾ ਅਸੀਂ 1888 ਨੂੰ ਪਾ ਲਿਆ ਅੰਦਰ, 1888 ਨੂੰ ਵਪਾਰੀ ਕੋਲੋਂ ਲੈ ਲਿਆ ਸਰਕਾਰੀ ਰੇਟ ਤੇ, ਤੇ ਸਾਡੇ ਤੇ ਕਿਸਾਨ ਭੁੱਖੇ ਰਹਿ ਗਏ ਨਾ, ਉਹ ਮਰ ਗਏ।
ਇੱਥੇ ਇਹਨਾਂ ਮੰਡੀਆਂ 'ਚ ਵਿਕ ਗਿਆ ਤਾਂ ਜਿਹੜਾ ਪੰਜਾਬ ਉਹ ਪੈਸੇ ਤੇ ਖਰਚ ਹੋ ਗਏ, ਤਾਂ ਜਿਹੜੇ ਪੰਜਾਬ ਦੇ ਕਿਸਾਨ ਨੇ ਜਿਹੜੇ ਮਗਰੋਂ ਝੋਨਾ ਵੇਚਣ ਆਉਣਗੇ ਉਹਨਾਂ ਨੂੰ ਪੇਮੈਂਟ ਕਿੱਥੋਂ ਹੋਊਗੀ? ਉਹ ਤਾਂ ਮਾਰੇ ਜਾਣਗੇ। ਸੋ ਇਸ ਕਰਕੇ ਇਹ ਹਰ ਤਰ੍ਹਾਂ ਹੀ ਕਾਨੂੰਨੀ ਤੌਰ ਤੇ ਵੀ ਗਲਤ ਨੇ ਔਰ ਪੰਜਾਬ ਦੇ ਕਿਸਾਨ ਦੇ ਹਿੱਤਾਂ ਦੇ ਵੀ ਉਲਟ ਨੇ, ਕਿਉਂਕਿ ਜਿਹੜੀ ਕੈਸ਼ ਕ੍ਰੈਡਿਟ ਲਿਮਟ ਆ ਉਹ 32,000 ਕਰੋੜ ਰੁਪਏ ਦੀ ਆ। ਇੰਨਾ ਮਾਲ ਅੱਜ ਜੇ ਬਾਹਰੋਂ ਆ ਗਿਆ ਤੇ ਜਿੰਨਾ ਬਾਹਰੋਂ ਆ ਕੇ ਵਿਕ ਗਿਆ ਓਨਾ ਝੋਨਾ ਪੰਜਾਬ ਦੇ ਕਿਸਾਨਾਂ ਦੀ ਪੇਮੈਂਟ ਜਿਹੜੀ ਆ ਉਹ ਰੁਕ ਜੂ।
ਐਤਕੀ ਤਾਂ ਲੋਕਾਂ ਨੇ ਵੱਡੀ ਪੱਧਰ ਦੇ ਉੱਤੇ ਟਰਾਲਿਆਂ ਦੇ ਟਰਾਲੇ ਫੜ ਲਏ, 700-700 ਟਰਾਲਾ ਆਇਆ ਔਰ ਜਿਹੜਾ 600 ਟਰਾਲੇ ਦੀ ਇੱਕ 600 ਗੱਟਾ ਇੱਕ ਟਰਾਲੇ ਦੀ ਕਪੈਸਿਟੀ ਆ ਲੈ ਕੇ ਆਉਣ ਦੀ। ਐਡੀ ਵੱਡੀ ਮਾਤਰਾ ਦੇ ਵਿੱਚ ਉਹ ਜਿਹੜਾ ਮਾਲ ਬਾਹਰ ਤੋਂ ਲਿਆ ਕੇ ਵਪਾਰੀਆਂ ਨੇ ਇੱਥੇ ਵੇਚਿਆ, ਉਹਦੇ ਕਰਕੇ ਝਾੜ ਵਧੇ ਦੀਆਂ ਗੱਲਾਂ ਆ ਰਹੀਆਂ। ਇੰਨਾ ਝਾੜ ਨਹੀਂ ਵਧਿਆ। ਇਹ ਠੀਕ ਹੈ, ਪਿਛਲੇ ਸਾਲ ਨਾਲੋਂ ਐਤਕੀ ਕੁਝ ਯੀਲਡ ਚੰਗਾ ਹੈ, ਇਹ ਠੀਕ ਹੈ, ਮੰਨਣਾ ਪਊਗਾ, ਪਰ ਇਹ ਨਹੀਂ ਹੈ ਕਿ ਵੀ ਇੰਨਾ ਗੱਲ ਜਿੰਨੀ ਇਹ ਕਹਿ ਰਹੇ ਨੇ ਉਹ ਗੱਲ ਨਹੀਂ ਹੈ। ਇਹ ਸਾਰੇ ਦਾ ਸਾਰਾ ਮਾਲ ਮਤਲਬ ਬਾਹਰ ਤੋਂ ਆ ਕੇ ਵਿਕਿਆ। ਔਰ ਇੱਥੋਂ ਤੱਕ ਗੱਲ ਆ ਗਈ ਹੈ ਕਿ ਸਾਡੀ ਇੱਥੇ ਜਿਹੜੀ ਲਿਮਟ ਸੀਗੀ ਪੰਜਾਬ ਗਵਰਨਮੈਂਟ ਦਾ, ਪੰਜਾਬ ਦਾ ਝੋਨਾ ਖਰੀਦਣ ਦੀ, CCL limit ਸੀ ਜਿਹੜੀ, ਉਹ ਲਿਮਟ ਵੀ ਥੋੜੀ ਪੈ ਗਈ ਔਰ ਸਰਕਾਰ ਨੇ ਮਤਲਬ ਮੰਡੀਆਂ ਬੰਦ ਕਰਤੀਆਂ ਸੀ।
CCL limit,
ਅੱਜ ਦੁਬਾਰਾ ਲੋਕਾਂ ਨੂੰ ਮਤਲਬ ਸਾਨੂੰ ਸਰਕਾਰ ਦੇ ਕੋਲੇ ਗੱਲ ਰੱਖਣੀ ਪਈ ਹੈ ਔਰ ਸਰਕਾਰ ਨੇ ਅੱਜ ਕਿਹਾ ਵੀ ਅਸੀਂ ਮਤਲਬ ਅਲਾਉ ਕਰਤਾ ਕਿ ਦੁਬਾਰਾ ਜਿਹੜਾ ਰਹਿੰਦਾ ਝੋਨਾ ਉਹ ਵੀ ਖਰੀਦਿਆ ਜਾਵੇ। ਤਾਂ ਇਹ ਸਾਰਾ ਕੁਝ ਜਿਹੜਾ ਅਸੀਂ ਪਹਿਲਾਂ ਤੋਂ ਹੀ ਰੌਲਾ ਇਸ ਕਰਕੇ ਪਾ ਰਹੇ ਸੀ ਕਿ ਮੁਨਾਫਾ ਵਪਾਰੀ ਕਮਾ ਗਿਆ ਔਰ ਰੁਲ ਗਿਆ ਸਾਡਾ ਕਿਸਾਨ।
ਜਿਹੜਾ ਟੋਟਲ ਖੇਤੀ ਦਾ ਕ੍ਰਾਈਸਿਸ ਹੈ, ਉਹਦੇ ਵਿੱਚ ਕ੍ਰਾਈਸਿਸ ਦਾ ਇੱਕ ਕਾਰਨ ਇਹ ਵੀ ਹੈ ਵੀ ਜਿਹੜੇ ਫਸਲਾਂ ਦੇ ਝਾੜ ਨੇ, ਜਿਹਦੇ 'ਚ ਆਪਾਂ ਝੋਨੇ ਦੀ ਗੱਲ ਕਰ ਰਹੇ ਹਾਂ, ਉਹ ਪਿਛਲੇ 10 ਸਾਲ ਤੋਂ ਆਪਦੀ ਇੱਕ ਸੀਮਾ ਤੇ ਠਹਿਰ ਚੁੱਕਿਆ। ਪੰਜਾਬ ਸਰਕਾਰ ਦੇ ਦਾਅਵੇ ਬਿਲਕੁਲ ਖੋਖਲੇ ਹੈ ਵੀ ਝੋਨੇ ਦਾ ਝਾੜ ਵਧਿਆ। ਇਹ ਝੋਨੇ ਦਾ ਝਾੜ ਨਹੀਂ ਵਧਿਆ। ਪੰਜਾਬ ਦੇ ਵਿੱਚ ਸਰਕਾਰੀ ਖਰੀਦ ਹੋਣ ਕਾਰਨ ਝੋਨੇ ਦੀ, ਬਿਹਾਰ ਤੇ ਯੂਪੀ 'ਚ ਸਰਕਾਰੀ ਖਰੀਦਾਂ ਨਾ ਹੋਣ ਕਾਰਨ ਉੱਥੋਂ ਵੱਡੀ ਪੱਧਰ ਤੇ ਝੋਨਾ ਵਪਾਰੀਆਂ ਨੇ ਖਰੀਦ ਕੇ ਪੰਜਾਬ ਦੇ ਵਿੱਚ ਵੇਚਿਆ, ਜਿਹਦੇ ਵਿੱਚ ਅਸੀਂ ਲੱਖਾਂ ਟਰੱਕ ਗਿਣਤੀ ਸਾਡੇ ਕਿਸਾਨ ਵਰਕਰਾਂ ਨੇ ਫੜੇ ਵੀ ਹੈ, ਸਰਕਾਰ ਨੂੰ ਫੜਾਏ ਵੀ ਹੈ, ਪਰ ਚੋਰੀ ਛੁਪੇ ਰਸਤਿਆਂ ਰਾਹੀਂ ਉਹ ਝੋਨਾ ਵੇਚਣ 'ਚ ਕਾਫੀ ਹੱਦ ਤਾਈਂ ਕਾਮਯਾਬ ਰਹੇ ਆ ਪੰਜਾਬ 'ਚ। ਉਸ ਗੱਲ ਕਰਕੇ ਝੋਨੇ ਦਾ ਜਿਹੜਾ ਝਾੜ ਹੈ, ਅੱਜ ਉਹ ਜਿਹੜੇ ਤੁਸੀਂ ਅੰਕੜੇ ਦੱਸ ਰਹੇ ਹੋ, ਉਹ ਵਧੇ ਹੋਏ ਨਜ਼ਰ ਆਉਂਦੇ ਆ। ਹਾਲਾਂਕਿ ਫਸਲ ਦਾ ਝਾੜ ਕਿਤੇ ਵੀ ਨਹੀਂ ਵਧ ਰਿਹਾ, ਪਿਛਲੇ 10 ਸਾਲ ਤੋਂ ਠਹਿਰਿਆ ਹੋਇਆ।
ਪਿਛਲੇ ਸਮੇਂ ਦੇ ਵਿੱਚ ਇਹ ਵੀ ਇੱਕ ਜਿਹੜੀ ਸਰਕਾਰ ਦੇ ਜਿਹੜੇ ਨਵੇਂ ਆਰਡੀਨੈਂਸ ਨੇ, ਉਹਨਾਂ ਦੇ ਮੂੰਹ ਤੇ ਚਪੇੜ ਹੈ ਕਿ ਯੂਪੀ ਦੇ ਔਰ ਬਿਹਾਰ ਦੇ ਵਿੱਚੋਂ ਜਿਹੜਾ ਝੋਨਾ ਪੰਜਾਬ 'ਚ ਆਇਆ। ਜੇ ਇਹ ਨੀਤੀਆਂ ਚੰਗੀਆਂ ਸੀ, ਉੱਥੇ ਤਾਂ ਲਾਗੂ ਹੋ ਚੁੱਕੀਆਂ, ਤਾਂ ਇਹ ਝੋਨਾ ਉੱਥੇ ਹੀ ਵਿਕਣਾ ਚਾਹੀਦਾ ਸੀ, ਕਿਉਂਕਿ ਉੱਥੇ ਉਹਨਾਂ ਨੂੰ ਪੂਰੇ ਰੇਟ ਨਹੀਂ ਮਿਲ ਰਹੇ। ਜਿਹੜਾ ਰੌਲਾ ਅਸੀਂ ਇੱਥੇ ਪਾ ਰਹੇ ਹਾਂ ਕਿ ਵੀ ਇੱਥੇ ਜਿਹੜਾ ਇਸ ਕਿਸਾਨ ਨੂੰ ਬਰਬਾਦ ਕਰਨਗੇ ਤਿੰਨੇ ਕਾਨੂੰਨ, ਉਹਨਾਂ ਨੂੰ ਪਹਿਲਾਂ ਕਰ ਦਿੱਤਾ ਇਹਨਾਂ ਨੇ, ਤੇ ਇਸ ਕਰਕੇ ਉਹ ਝੋਨਾ ਇੱਥੇ ਆਇਆ, ਉਹ ਝੋਨਾ ਹੀ ਆਇਆ, ਸਾਡੇ ਇੱਥੇ ਕੋਈ ਝਾੜ ਨਹੀਂ ਵਧਿਆ ਉਹਦੇ ਨਾਲ, ਬਲਕਿ ਇਹ ਹੋਇਆ ਵੀ ਸਾਡਾ ਜਿਹੜਾ ਕਿਸਾਨ ਹੈ ਉਹਨੂੰ ਦਿੱਕਤਾਂ ਆਈਆਂ ਨੇ, ਉਹਦਾ ਜਿਹੜਾ ਝੋਨਾ ਖਰੀਦਣ 'ਚ ਵਪਾਰੀਆਂ ਨੇ ਆਨਾਕਾਨੀ ਕੀਤੀ ਹੈ। ਸਰਕਾਰ ਨੇ ਸੈਲਰਾਂ Paddy ਮਿਲਰਾਂ ਤੋਂ ਕਰਵਾਉਣਾ ਹੁੰਦੀ ਹੈ ਇਹਦੀ ਮਿਲਿੰਗ, ਉਹ ਸਾਨੂੰ ਆਨਾਕਾਨੀ ਕਰਦੇ ਰਹੇ ਨੇ। ਉੱਥੋਂ ਸਸਤਾ ਝੋਨਾ ਜਿਹੜਾ ਹੈਗਾ 1000 1100 ਨੂੰ ਆਇਆ ਤੇ ਉਰੇ ਵੇਚ ਕੇ ਮੁਨਾਫਾ ਕਮਾਇਆ ਵੱਡੀ ਪੱਧਰ ਤੇ।
ਜਿਹੜਾ ਖਦਸ਼ਾ ਕਿਸਾਨਾਂ ਨੇ ਮਹੀਨਾ ਪਹਿਲਾਂ ਹੀ ਜਤਾ ਦਿੱਤਾ ਸੀ, ਹੁਣ ਲਗਭਗ ਉਹੀ ਹੋ ਰਿਹਾ ਹੈ। ਪੰਜਾਬ ਦੇ ਕਿਸਾਨਾਂ ਨੂੰ ਡਰ ਹੈ ਕਿ ਬਾਕੀ ਪਿਆ ਝੋਨਾ ਕੌਣ ਖਰੀਦੇਗਾ। ਹਾਲਾਂਕਿ ਸਰਕਾਰ ਸੈਂਕੜੇ ਖਰੀਦ ਕੇਂਦਰ ਬੰਦ ਕਰਨ ਬਾਅਦ ਵੀ ਦਾਅਵਾ ਕਰ ਰਹੀ ਹੈ ਕਿ ਕਿਸਾਨਾਂ ਦਾ ਇੱਕ ਇੱਕ ਦਾਣਾ ਖਰੀਦਿਆ ਜਾਵੇਗਾ। ਫਿਲਹਾਲ ਦੇ ਲਈ ਇੰਨਾ ਹੀ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਵੇਖਣ ਲਈ ਤੁਸੀਂ ਵੇਖਦੇ ਰਹੋ ABP Sanjha.